ਸੋ ਮੇਰੀ ਬੇਨਤੀ ਇੰਨੀ ਆ, ਅਸੀਂ ਸ਼ੁਰੂ ਹੋ ਰਹੇ ਹਾਂ ਇੱਕ ਜਨਵਰੀ ਨੂੰ, ਹਰ ਜ਼ਿਲ੍ਹੇ 'ਚ ਹਰ ਪਿੰਡ 'ਚ ਲਾਮਬੰਦੀ ਕਰਕੇ ਪੂਰਾ ਪੰਜਾਬ ਜਾਮ ਕਰਾਂਗੇ, ਪੂਰਾ ਪੰਜਾਬ ਤੇ ਚੀਕਾਂ ਮਰਵਾ ਦਾਂਗੇ। ਇਹ ਗੱਲ ਕੋਈ ਭੁਲੇਖਾ ਕੱਢ ਦਿਓ ਵੀ ਤੁਸੀਂ ਸਾਨੂੰ ਪਾਣੀ ਜ਼ਹਿਰਾਂ ਪਾ ਕੇ ਮਾਰ ਦਿਓਗੇ ਜਾਂ ਸਾਨੂੰ ਚੁੱਪ ਰਹਿਣ ਲਈ ਸਾਡੀਆਂ ਆਵਾਜ਼ਾਂ ਬੰਦ ਕਰ ਦਿਓਗੇ। ਜੋ ਤੁਹਾਡੇ ਮਨ ਚ ਆਉਂਦਾ ਕਰਿਓ, ਪਰ ਤੁਹਾਨੂੰ ਹੁਣ ਇੱਕ ਦੱਸਤਾ ਵੀ ਕੱਲਾ ਲੁਧਿਆਣਾ ਹੋਇਆ ਸੀ ਤਿੰਨ ਤਰੀਕ ਨੂੰ, ਥੋੜਾ ਡਾਟ ਪੈ ਗਿਆ ਸੀਗਾ, ਹੁਣ ਪੂਰਾ ਪੰਜਾਬ ਜਾਮ ਹੋਊ, ਇਹ ਗੱਲ ਖਿਆਲ ਰੱਖਿਓ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਬਾਈ, ਖੜੇ ਹੋ ਜਾਓ। ਹੁਣ ਕੋਈ ਮੌਕਾ ਨਹੀਂ, ਨਾ ਅਸੀਂ ਕੋਈ ਅਪੀਲ ਕਰਨੀ ਆ, ਨਾ ਕੋਈ ਦਲੀਲ। ਜਿਵੇਂ ਬਾਈ ਨੇ ਕਿਹਾ ਆ, ਸਾਰਾ ਅਪੀਲਾਂ ਦਲੀਲਾਂ ਦੇ ਪਰਿੰਦੇ ਨੇ ਯਾਰ, ਅਪੀਲ ਦਲੀਲ ਵੀ ਛੱਡ ਦਿਓ। ਮੈਂ ਕਹਿੰਦਾ ਸਾਰੀਆਂ ਗੱਲਾਂ ਛੱਡ ਦਿਓ, ਕੀ ਪਾਣੀ 'ਚ ਜ਼ਹਿਰ ਪਾਉਣਾ ਜਾਇਜ਼ ਹੈ? ਦੁਨੀਆ ਭਰ ਦੇ ਵਿੱਚ ਲੋਕਾਂ ਨੇ ਰੌਲੇ ਪਾ ਕੇ, ਭਾਰਤ ਦੇ ਵਿੱਚ, ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ 'ਚ ਜਾ ਕੇ ਕੇਸਾਂ, ਇਹ ਜ਼ਹਿਰਾਂ ਬੰਦ ਕਰਤੀਆਂ। ਦੁਨੀਆ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਤੇ, ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ?